ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਵਿਖੇ ਕਣਕ ਦੀ ਖਰੀਦ ਪ੍ਰਬੰਧਾਂ ਨੂੰ ਲੈ ਕੇ ਵਿਧਾਇਕ ਤਰੁਨਪ੍ਰੀਤ ਸਿੰਘ ਸੌਂਦ ਨੇ ਮੰਡੀਕਰਨ ਬੋਰਡ, ਖਰੀਦ ਏਜੰਸੀ ਅਤੇ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਇਸ ਮੀਟਿੰਗ 'ਚ ਏਡੀਸੀ, ਜ਼ਿਲ੍ਹਾ ਮੰਡੀ ਅਫਸਰ ਅਤੇ ਹੋਰ ਵੀ ਕਈ ਉੱਚ ਅਧਿਕਾਰੀ ਸ਼ਾਮਲ ਰਹੇ। ਇਸ ਮੌਕੇ ਵਿਧਾਇਕ ਸਾਹਿਬ ਨੇ ਕਿਹਾ ਹੈ ਕਿ ਸਰਕਾਰੀ ਖਰੀਦ 1 ਅਪ੍ਰੈਲ ਤੋਂ ਸ਼ੁਰੂ ਹੋ ਰਹੀ ਹੈ, ਪਰੰਤੂ ਫਸਲ 5 ਤੋਂ 6 ਅਪ੍ਰੈਲ ਤੱਕ ਆਉਣ ਦੀ ਸੰਭਾਵਨਾ ਹੈ। ਖਰੀਦ ਪ੍ਰਬੰਧਾਂ ਨੂੰ ਲੈ ਕੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣੀ ਚਾਹੀਦੀ।
ਅੱਜ ਬੇਸਿਕਲੀ ਖੰਨਾ ਏਸ਼ੀਆ ਦੀ ਸਭ ਤੋਂ ਬਿਗੇਸਟ ਗ੍ਰੇਨ ਮਾਰਕੀਟ ਹੈ, ਜਿਵੇਂ ਆਪਾਂ ਜਾਣਦੇ ਹਾਂ, ਔਰ ਵੀਟ ਦੀ ਪ੍ਰੋਕਿਉਰਮੈਂਟ ਨੂੰ ਲੈ ਕੇ ਸਾਰੀਆਂ ਤਿਆਰੀਆਂ ਨੂੰ ਮੁਕੰਮਲ ਦੇਖਦੇ ਹੋਏ ਅੱਜ ਸਾਰੀ ਬਿਊਰੋਕ੍ਰੇਸੀ ਨੇ ਔਰ ਸਾਰਿਆਂ ਨੇ ਅੱਜ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਆਉਣ ਵਾਲੇ ਸਮੇਂ 'ਚ ਪ੍ਰੋਕਿਉਰਮੈਂਟ ਨੂੰ ਲੈ ਕੇ ਕਿਸੇ ਕਿਸਮ ਦੀ ਵੀ ਕੋਈ ਦਿੱਕਤ ਨਾ ਆਉਣ, ਕੋਈ ਪਰੇਸ਼ਾਨੀ ਨਾ ਆਵੇ, ਉਹਦੀ ਤਿਆਰੀ ਨੂੰ ਅੱਜ ਦੇਖਿਆ ਗਿਆ। ਔਰ ਮੋਸਟ ਪ੍ਰੋਬੇਬਲੀ ਉਮੀਦ ਹੈ ਕਿ 5 ਤਰੀਕ ਦੇ ਆਸ-ਪਾਸ, ਵੈਸੇ ਤਾਂ ਸਰਕਾਰ ਵੱਲੋਂ ਤਾਂ ਨੋਟੀਫਿਕੇਸ਼ਨ ਜਾਰੀ ਹੋਇਆ ਕਿ 1 ਤਰੀਕ ਤੋਂ ਅਸੀਂ ਪ੍ਰੋਕਿਉਰਮੈਂਟ ਸ਼ੁਰੂ ਕਰ ਦੇਣੀ ਹੈ, ਪਰ ਉਮੀਦ ਹੈ ਕਿ ਮੰਡੀਆਂ 'ਚ ਜਿਹੜੀ ਫਸਲ ਹੈ ਉਹ 5 ਤਰੀਕ ਦੇ ਆਸ-ਪਾਸ ਆਉਣੀ ਸ਼ੁਰੂ ਹੋ ਜਾਊਗੀ ਔਰ ਉਹਨੂੰ ਲੈ ਕੇ ਜਿਹੜੀਆਂ ਮੁਕੰਮਲ ਤਿਆਰੀਆਂ ਔਰ ਉਹ ਤਿਆਰੀਆਂ ਅਸੀਂ ਕਰ। ਦੇਖੋ, ਇਸ ਵਾਰ ਅਸੀਂ ਸਾਰਾ ਬੈਠ ਕੇ ਸਾਰਾ ਆਫੀਸਰ ਲੌਬੀ ਦੇ ਨਾਲ ਇਹਦਾ ਚਾਕ ਆਊਟ ਕੀਤਾ, ਕਿਸੇ ਵੀ ਕਿਸਮ ਦੀ ਕੋਈ ਜ਼ਿਮੀਂਦਾਰਾਂ ਨੂੰ ਪ੍ਰੋਬਲਮ ਨਾ ਆਵੇ, ਕੋਈ ਆੜ੍ਹਤੀਆਂ ਨੂੰ ਪ੍ਰੋਬਲਮ ਨਾ ਆਵੇ। ਉਹਦੇ ਸੰਬੰਧ ਦੇ ਵਿੱਚ ਜਿੱਥੇ ਇੱਥੇ ਫੜਾਂ ਦੀ ਸਫਾਈ ਹੋਣ ਵਾਲੀ ਸੀ, ਉਹਦੀ ਸਫਾਈ ਦੇ ਮਤਲਬ ਕਿ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਵੀ ਕੋਈ ਬਾਹਰੋਂ ਆ ਰਿਹਾ, ਗਰਮੀ ਦਾ ਮੌਸਮ ਹੈ, ਉਹਨਾਂ ਨੂੰ ਪੀਣ ਦੇ ਪਾਣੀ ਦਾ ਪ੍ਰਬੰਧ ਕਰਵਾਉਣਾ, ਉਹਦੇ ਲਈ ਵੀ ਪ੍ਰਸ਼ਾਸਨ ਨੂੰ ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਔਰ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਊਗੀ। ਇਸ ਵਾਰ ਦੀ ਜਿਹੜੀ ਪ੍ਰੋਕਿਉਰਮੈਂਟ ਹੋਊਗੀ, Aam Aadmi Party ਦੀ ਸਰਕਾਰ ਬਣਨ ਤੋਂ ਬਾਅਦ ਅੱਜ ਤੱਕ ਦੀ ਇਹ ਬੈਸਟ ਪ੍ਰੋਕਿਉਰਮੈਂਟ ਹੋਊਗੀ।
ਸਾਡੇ ਕੋਲ ਇਸ ਵਾਰ 12 ਲੱਖ ਕੁਇੰਟਲ ਆਉਣ ਦੀ ਉਮੀਦ ਰੱਖਦੇ ਹਾਂ ਅਸੀਂ ਅਤੇ ਸਾਰੀ ਖਰੀਦ ਵੀ ਕਰਾਂਗੇ।
ਤੇ ਸਰਕਾਰ ਵੱਲੋਂ ਕੋਈ ਟਾਰਗੇਟ ਵਧਿਆ ਪਿਛਲੀ ਵਾਰ ਨਾਲੋਂ ਖਰੀਦ ਦਾ?
ਸਰਕਾਰ ਵੱਲੋਂ ਵੀ ਟਾਰਗੇਟ ਵਧੇ ਹੋਏ ਆ ਅਤੇ ਉਮੀਦ ਵੀ ਰੱਖਦੇ ਹਾਂ ਵੀ ਫਸਲ ਅੱਛੀ ਹੋਵੇ ਅਤੇ ਟਾਰਗੇਟ ਅਸੀਂ ਜਿਹੜਾ ਅਚੀਵ ਕਰੀਏ।
ਜਿੱਦਾਂ ਯੂਕਰੇਨ ਔਰ ਰੂਸ ਦੀ ਲੜਾਈ ਲੱਗੀ ਹੋਈ ਹੈ, ਉਸ ਦਰਮਿਆਨ ਕੋਈ ਐਕਸਪੋਰਟ ਔਰ ਡੰਪਿੰਗ ਪਾਲਿਸੀ ਕੋਈ ਚੇਂਜ ਆਈ ਹੋਵੇ?
ਜਿਵੇਂ ਕਿ ਤੁਹਾਡੇ ਮੀਡੀਏ ਦੀਆਂ ਖਬਰਾਂ ਤੋਂ ਪਤਾ ਲੱਗਦਾ ਹੈ ਕਿ ਬਾਹਰ ਕਣਕ ਦੀ ਮੰਗ ਜ਼ਿਆਦਾ ਹੈ ਅਤੇ ਇਸ ਸਮੇਂ ਕਣਕ ਦੇ ਰੇਟਾਂ 'ਚ ਵੀ ਉਛਾਲ ਹੈ। ਉਮੀਦ ਹੈ ਵੀ ਐਕਸਪੋਰਟ ਦੇ ਆਰਡਰ ਭਾਰਤ ਸਰਕਾਰ ਨੂੰ ਮਿਲਣਗੇ ਅਤੇ ਐਕਸਪੋਰਟਰ ਸਾਡੇ ਤੋਂ ਕਣਕ ਇੱਥੋਂ ਖਰੀਦ ਕੇ ਐਕਸਪੋਰਟ ਕਰਨਗੇ।
ਤੇ ਕੋਈ ਕਿਸਾਨਾਂ ਵੱਲੋਂ ਵੀ ਇਸ ਵਾਰ ਸਟੋਰ ਕੀਤੀ ਜਾ ਰਹੀ ਹੈ ਕਣਕ, ਤੁਹਾਡੇ ਹਿਸਾਬ ਨਾਲ ਪਤਾ ਲੱਗਿਆ?
ਜਿਵੇਂ ਕਿ ਇਸ ਵਾਰੀ ਹੁਣ ਇਸ ਟਾਈਮ ਕਣਕ ਦਾ ਰੇਟ ਹੈ ਜਿਹੜਾ 200 ਤੋਂ 250 ਰੁਪਇਆ ਤੇਜ਼ ਚੱਲ ਰਿਹਾ। ਕਿਸਾਨ ਦਾ ਵੀ ਰੁਝਾਨ ਹੈ ਕਿ ਉਹਨੂੰ ਸਟੋਰ ਥੋੜ੍ਹੀ ਬਹੁਤ ਕਰੀਏ।
ਤੁਹਾਨੂੰ ਕੀ ਲੱਗਦਾ ਵੀ ਸੀਜ਼ਨ ਦੇ ਦੌਰਾਨ ਜਿਹੜੇ ਹੈ ਕਿਸਾਨਾਂ ਨੂੰ ਸਹੂਲਤ ਕਰਨ ਲਈ ਕੀ ਕੀ ਤਿਆਰੀਆਂ ਕੀਤੀਆਂ ਗਈਆਂ?
ਅਸੀਂ ਕਿਸਾਨਾਂ ਦੇ ਲਈ ਇੱਥੇ ਜਿਹੜੇ ਆ ਮੰਡੀਆਂ ਦੇ ਫੜ ਸਾਫ਼ ਕਰਾ ਦਿੱਤੇ ਆ। ਸਾਡੇ ਜਿਹੜੇ ਆੜ੍ਹਤੀ ਸਾਹਿਬਾਨ ਵਾ, ਉਹਨਾਂ ਵੱਲੋਂ ਪਾਵਰ ਕਲੀਨਰ ਸਾਰੇ ਤਿਆਰ ਨੇ। ਕਿਸਾਨਾਂ ਦੇ ਲਈ ਛਾਂ ਦੀ, ਪਾਣੀ ਦੀ, ਰਾਤ ਨੂੰ ਲਾਈਟ ਦੀ ਸਹੂਲਤ ਸਾਡੇ ਵੱਲੋਂ ਬਿਲਕੁਲ ਤਿਆਰ ਹੈ ਅਤੇ ਕਿਸਾਨ ਵੀਰਾਂ ਨੂੰ ਸਾਡੀ ਬੇਨਤੀ ਹੈ ਵੀ ਫਸਲ ਆਪਣੀ ਪੱਕੀ ਸੁਕਾ ਕੇ ਮੰਡੀ 'ਚ ਲੈ ਕੇ ਆਉਣ ਅਤੇ ਨਾਲ ਦੀ ਨਾਲ ਉਹਦੀ ਖਰੀਦ ਹੋਵੇ ਅਤੇ ਉਹ ਤੋਂ ਬਾਅਦ ਉਹਨਾਂ ਨੂੰ ਫਾਰਗ ਕੀਤਾ ਜਾਵੇ।
ਕਦੋਂ ਤੱਕ ਫਸਲ ਆਉਣ ਦੀ ਉਮੀਦ ਹੈ ਮੈਨੂੰ?
ਖੰਨੇ ਏਰੀਏ ਦੇ ਵਿੱਚ ਜਿਹੜੀ ਫਸਲ ਹੈ, ਤਕਰੀਬਨ 5 ਤਰੀਕ, 4 ਤੋਂ 5 ਤਰੀਕ ਦੇ ਵਿੱਚ ਆਉਣ ਦੀ ਸੰਭਾਵਨਾ ਹੈ।
SMZ Punjab ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।
विश्व प्रसिद्ध नंबर 1, 27 वर्षों का विशाल अनुभव, मुटकरनी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्मपत्री, फोटो दिखाकर 100% समाधान, गारंटी लिखकर। शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेमिका, लक्ष्मी बंधन, तलाक, सौतन व दुश्मन से छुटकारा। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी मन चाहा वशीकरण कराएं। भटके चाहे जिधर, काम होगा इधर। मियां समीर जी बंगाली। Mobile number 9872544144, 9814111213। Phone करते ही जिंदगी सवारे। पता: फुलावाल गेट नजदीक पेट्रोल पंप, पखवाल रोड, लुधियाना।